ਸਤਿਗੁਰੂ ਦਾਸ ਮਹਾਰਾਜ ਕੀ ਜੈ ਜਗਤਿਸ਼੍ਰੀ ਗੁਰਬਦਾਸ ਮਹਾਰਾਜ ਜੀ ਨੂੰ ਭਗਤ ਕਹਿਣ ਦੇ ਮਾਮਲੇ ਨੂੰ ਲੈ ਕੇ ਫਗਵਾੜੇ ਤੋਂ ਹੋ ਸਕਦਾ ਹੈ ਵੱਡਾ ਐਲਾਨ ਦੇਖੋ ਵੀਡੀਓ ਕਰ ਦਿਓ ਸ਼ੇਅਰ ਸੋ ਸਾਰੇ ਸਾਥੀਆਂ ਨੂੰ ਸਭ ਤੋਂ ਪਹਿਲਾਂ ਜੈ ਗੁਰਦੇਵ ਧੰਨ ਧੋਲ ਕੇ ਜੈ ਭੀਮ ਜੈ ਭਾਰਤ ਸੋ ਧੰਤਨ ਸਤਿਗੁਰੂ ਬਦਾਸ ਮਹਾਰਾਜ ਦੇ ਸਨਮਾਨ ਦੇ ਵਿੱਚ ਸ਼੍ਰੀ ਗੁਰੂ ਬਦਾਸ ਸਾਧੂ ਸੰਪੰਦਾ ਸੁਸਾਇਟੀ ਰਜਿਸਟਰਡ ਪੰਜਾਬ ਵੱਲੋਂ ਜਿਹੜੀ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਆ 10 ਅਗਸਤ ਨੂੰ ਫਗਵਾੜੇ ਦੇ ਵਿੱਚ ਸ੍ਰੀ ਗੁਰੂ ਅਰਦਾਸ ਗੁਰੂ ਘਰ ਅਰਬਨ ਸਟੇਟ ਦੇ ਵਿੱਚ ਰੱਖੀ ਗਈ ਸੀ ਸੋ ਕਿਸੇ ਨੇ ਸ਼ਰਾਰਤ ਕਰਨ ਵਾਸਤੇ ਇੱਕ ਜਿਹੜੀ ਫੇਕ ਆਈਡੀ ਤੋਂ ਇੱਕ ਪੋਸਟ ਜਿਹੜੀ ਆ ਵਾਇਲਡ ਕੀਤੀ ਆ ਜਿਸ ਵਿੱਚ ਇਹ ਲਿਖਿਆ ਗਿਆ ਵੀ ਜਿਹੜੀ ਮੀਟਿੰਗ 10 ਅਗਸਤ ਦੀ ਉਹ ਕੈਨਸਲ ਕੀਤੀ ਜਾਂਦੀ ਆ ਸੋ ਸ੍ਰੀ ਗੁਰੂ ਅਰਦਾਸ ਸਾਧੂ ਸੰਭਵਨ ਸੋਸਾਇਟੀ ਦੇ ਸਮੂੱਚੇ ਸੰਸਮਾ ਜਿਹੜੇ ਆ ਉਹਨਾਂ ਨਾਲ ਸਾਰਿਆਂ ਨਾਲ ਮਿਲ ਕੇ ਜਿਹੜਾ ਕਿਹਾ ਗਿਆ ਵੀ ਜਿਹੜੀ ਮੀਟਿੰਗ ਆ ਉਹ ਜਿਹੜੀ ਤਰੀਕ ਨੂੰ ਤਹਿ ਤਰੀਕ ਨੂੰ ਜਿਹੜੀ ਉਹ ਕੀਤੀ ਜਾਊਗੀ ਤੇ ਸਮਾਂ 2 ਵਜੇ ਆ ਸੋ ਸਮੂੱਚੇ ਸਮਾਜ ਨੂੰ ਸ਼੍ਰੀ ਗੁਰੂ ਵਿਦਾਦ ਨਾਮਲੇਵਾ ਸੰਤਾਂ ਨੂੰ ਭਗਵਾਨ 12ਵੇਂ ਨਾਮਲੇਵਾ ਸੰਤਾਂ ਨੂੰ ਅਤੇ ਬਾਬਾ ਸਾਹਿਬ ਅੰਬੇਦਕਰ ਜੀ ਤੇ ਨਾਮਦੇ ਸੰਤਾਂ ਨੂੰ ਅਤੇ ਸਤਿਗੁਰੂ ਕਬੀਰ ਮਹਾਰਾਜ ਦੇ ਨਾਮਲੇਵਾ ਸੰਤਾਂ ਨੂੰ ਅਤੇ ਸਮੁੱਚੇ ਰਵਿਦਾਸੀਆ ਸਮਾਜ ਨੂੰ ਅਤੇ ਸਮੁੱਚੇ ਸਮਾਜ ਨੂੰ ਆਸ ਜੁੜ ਕੇ ਬੇਨਤੀ ਆ ਵੀ ਸਾਰੇ ਸੰਗਤ ਨੇ ਜਿਹੜੀ ਵੱਧ ਘੜ ਕੇ ਆਪਣੇ ਮੁਹੱਲਿਆਂ 'ਚ ਪਿੰਡਾਂ 'ਚ ਕਸਬਿਆਂ 'ਚ ਵੱਧ ਤੋਂ ਵੱਧ ਸਾਥੀ ਜਿਹੜੇ ਆ ਹਰ ਪੰਜਾਬ ਦੇ ਹਰ ਕੋਨੇ ਵਿੱਚੋਂ ਵੱਡੇ ਮਾਤਰਾ ਵਿੱਚ ਜਿਹੜਿਆ ਉਹ ਮੀਟਿੰਗ ਵਿੱਚ ਪਹੁੰਚੋ ਤਾਂ ਜੋ ਸਮੁੱਚੇ ਸੰਤ ਸਮਾਜ ਦੀ ਡੇਰਾ ਸਾਚਕੰਡ ਬੱਲਾਂ ਤੋਂ ਵੀ ਜਿਹੜੇ ਮਹਾਪੁਰ ਸੰਤ ਸਮਾਜ ਅਤੇ ਡੇਰਾ ਬਾਬੇ ਜੋੜੇ ਦੇ ਗੱਦੀ ਨਿਸ਼ੀ ਸੰਤ ਉਹ ਵੀ ਜਿਹੜੇ ਆ ਰਹੇ ਆ ਅਤੇ ਹੋਰ ਜਿਹੜੇ ਸੰਤ ਸਮਾਜ ਜਿਹੜੇ ਸਮੁੱਚੇ ਸੰਤ ਸਮਾਜ ਇੱਕ ਪਲੇਟਫਾਰਮ ਤੇ ਆ ਕੇ ਜਿਹੜਾ ਸਮਾਜ ਨੂੰ ਉਦੇਸ਼ ਦੇਉਂਗੇ ਕਿਉਂਕਿ ਹਰ ਇੱਕ ਇਨਸਾਨ ਸੰਗਤ ਇਹੀ ਚਾਹੁੰਦੀ ਸੀ ਵੀ ਜਿਹੜੇ ਸੰਸਮਾ ਸਾਡੇ ਸਾਰੇ ਡੇਰਿਆਂ ਦੇ ਆਓ ਇੱਕ ਪਲੇਟਫਾਰਮ ਤੇ ਆਉਣ। ਸੋ ਇਹ ਜਿਹੜਾ ਸੁਮੇਲ ਲਿਆ ਇਹਨਾਂ ਮਹਾ ਸੁਵੇਲਨ ਮੀਟਿੰਗ ਦਾ ਨਾਮ ਦਿੱਤਾ ਤਾਂ ਹੀ ਦਿੱਤਾ ਗਿਆ ਸੀ ਤਾਂ ਜੋ ਸਾਰੇ ਸੰਸਮਾ ਜਿਹੜੇ ਪਿੰਡ ਪਰੋਂ ਤੇ ਆਉਂਗੇ ਉਹਨਾਂ ਦਾ ਜੋ ਹੁਕਮਨਾਮਾ ਉਹ ਜਾਰੀ ਹੋਊਗਾ ਪੂਰੇ ਸਮੁੱਚੇ ਸਮਾਜ ਵਿੱਚ ਜਿਹੜਾ ਉਹ ਮੰਨਜੋਗ ਹੋਊਗਾ ਕਿ ਜੋ ਲੋਕ ਜਿਹੜੇ ਫੇਕ ਆਈਡੀਆ ਬਣਾ ਕੇ ਇਸ ਮੀਟਿੰਗ ਦਾ ਖੰਡਨ ਕਰਦੇ ਆ ਉਹਨਾਂ ਦਾ ਅਸੀਂ ਕੜੀ ਨਿੰਦਾ ਵਿੱਚ ਵਿਰੋਧ ਕਰਦੇ ਆ ਮੀਟਿੰਗ ਜਿਹੜੀ ਆ ਉਹ ਤਹਿਤ ਨਿਗਰੂ ਕੀਤੀ ਜਾਊਗੀ ਸੋ ਸਾਰਿਆਂ ਨੂੰ ਖਾ ਜੁੜ ਕੇ ਬੇਨਤੀ ਆ ਵੀ ਸੰਗਤਾਂ ਵਿੱਚ ਇਹ ਖੇਤ ਨਾ ਰਵੇ। ਹੋਦੀ ਜਿਹੜੇ ਹਮ ਮੰਗੇ ਪਹੁੰਚਣ ਸੋ ਸਾਰਿਆਂ ਨੂੰ ਜੈ ਗੁਰਦੇਵ ਕਨਾਲ ਦੇ ਜੈ ਪ੍ਰੀਮ ਜੈ ਬਾਦ ਜਨ ਪੰਜਾਬੀ ਨੂੰ ਹੋਈ ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ